ਦੇ ਕਾਰਨ ਇੱਕ ਮਕਾਨ ਦੀ ਛੱਤ ਡਿੱਗ ਪਈ, ਜਿਸ ਕਾਰਨ 65 ਸਾਲਾਂ ਦਾ ਇੱਕ ਸ਼ਖਸ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਦੇ ਨਾਲ ਹੀ ਪਰਿਵਾਰ ਨੇ ਆਰਥਿਕ ਮਦਦ ਦੀ ਅਪੀਲ ਵੀ ਸਰਕਾਰ ਨੂੰ ਕੀਤੀ ਹੈ। ਪੀੜਤ ਪਰਿਵਾਰ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਉਹਨਾਂ ਦੇ ਮਕਾਨ ਦੀ ਛੱਤ ਡਿੱਗ ਪਈ ਹੈ ਤੇ ਉਸ ਦੇ ਥੱਲੇ ਉਹਨਾਂ ਦੇ ਪਿਤਾ ਜੀ ਆ ਗਏ ਤੇ ਉਹਨਾਂ ਦੀ ਜਾਨ ਨੂੰ ਬੜੀ ਹੀ ਮੁਸ਼ਕਿਲ ਦੇ ਨਾਲ ਬਚਾਇਆ ਜਾ ਸਕਿਆ। ਪੀੜਤ ਪਰਿਵਾਰ ਮਿਹਨਤ ਮਜ਼ਦੂਰੀ ਕਰਦਾ ਤੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਆਰਥਿਕ ਮਦਦ ਪ੍ਰਸ਼ਾਸਨ ਅਤੇ ਸਰਕਾਰ ਦੇ ਵੱਲੋਂ ਕੀਤੀ ਜਾਵੇ।
ਵਾਰਡ ਨੰਬਰ 11 ਤੇ ਕੱਲ੍ਹ ਦੀ ਬਾਰਿਸ਼ ਹੋਣ ਕਰਕੇ ਯਾਨੀ ਕਿ ਮੀਂਹ ਜ਼ਿਆਦਾ ਸੀਗਾ ਤੇ ਛੱਤ ਡਿੱਗ ਗਈ ਇੱਥੇ ਤੇ ਬਾਪੂ ਨੂੰ ਅਸੀਂ ਥੱਲੇ ਕੱਢ ਕੇ ਫਰੀਦਕੋਟ ਰੈਫਰ ਕਰ ਦਿੱਤਾ ਜੀ। ਸੱਟਾਂ ਵਾਹਵਾ ਜੀ ਤੇ ਸਾਡਾ ਨੁਕਸਾਨ ਵਾਹਵਾ ਹੋ ਗਿਆ ਜੀ, ਗਰੀਬ ਬੰਦੇ ਹਾਂ। ਇਸ ਕਰਕੇ ਸਾਡੀ ਸਰਕਾਰ ਨੂੰ ਮਦਦ ਕੀਤੀ ਜਾਵੇ।
ਕੀ ਨਾਮ ਜੀ ਤੁਹਾਡਾ? ਮੇਰਾ ਨਾਮ ਜਸਪ੍ਰੀਤ ਸਿੰਘ ਆ। ਇਹ ਘਟਨਾ ਵਾਪਰੀ ਹੈ ਜੀ ਕਿਉਂਕਿ ਰਾਤ ਦਾ ਮੰਨ ਕੇ ਚੱਲ ਦਿਨ ਦਾ ਵੇਲਾ ਸੀਗਾ ਜੀ, ਸਵੇਰੇ 7:30 ਹੋਏ ਸੀਗੇ ਜੀ। ਮੈਂ ਅੰਦਰ ਬੈਠਾ ਸੀਗਾ, ਅੰਦਰ ਦੇ ਵਿੱਚ ਇੱਕੋ ਦਮ ਧੜਾਅ ਦੀ ਆਵਾਜ਼ ਆਈ, ਜਿਹਦੇ ਵਿੱਚੋਂ ਮੰਨ ਕੇ ਚੱਲੋ ਬਾਪੂ ਥੱਲੇ ਆ ਗਿਆ ਸੀਗਾ। ਬਾਪੂ ਦੀ ਰਜਾਈ ਲਈ ਹੋਈ ਸੀਗੀ ਕਿਉਂਕਿ ਮੰਨ ਕੇ ਚੱਲੋ ਬਾਪੂ ਬਹੁਤ ਔਖਾ ਸੀ ਕੱਢਿਆ। ਬਾਪੂ ਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਨੇ ਕਿਉਂਕਿ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਹੋਇਆ, ਕਿਉਂਕਿ ਉਹਨਾਂ ਨੇ ਸਿੱਧਾ ਹੀ ਰੈਫਰ ਫਰੀਦਕੋਟ ਕਰਤਾ ਕਿਉਂਕਿ ਉਹ ਬਾਪੂ ਉੱਥੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਘਰ ਦਾ ਜਿਹੜੀ ਛੱਤ ਡਿੱਗੀ?
ਨੁਕਸਾਨ ਹੀ ਘੱਟੋ ਘੱਟ 1.5 ਲੱਖ ਦਾ ਹੋ ਗਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਇਹ ਸਾਡੀ ਮਦਦ ਕੀਤੀ ਜਾਵੇ।
ਮੇਰਾ ਨਾਮ ਸੁਰਿੰਦਰਪਾਲ ਸਿੰਘ ਹੈ ਜੀ। ਜੀ ਬਾਰਿਸ਼ ਨੇ ਲਗਾਤਾਰ ਰੁਕ ਰੁਕ ਕੇ ਆਉਂਦੀ ਰਹੀ। ਬਾਰਿਸ਼ ਕਰਕੇ ਬਰਾਂਡੇ ਦੇ ਜਿਹੜੀ ਪੁਰਾਣੀ ਟਾਇਲ ਬੱਤੇ ਦੀ ਛੱਤ ਸੀ ਉਹ ਡਿੱਗ ਪਈ ਜੀ। ਡਿੱਗਣ ਕਰਕੇ ਮੇਰੇ ਚਾਚਾ ਜੀ ਥੱਲੇ ਆ ਗਏ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ। ਸੱਟਾਂ ਲੱਗਣ ਕਰਕੇ ਜੀ ਉਹਨਾਂ ਨੂੰ ਸਿਵਲ ਹਸਪਤਾਲ ਕੋਟਕਪੂਰਾ, ਮੁੜ ਕੇ ਮੈਡੀਕਲ ਰੈਫਰ ਕਰਾਤਾ ਫਰੀਦਕੋਟ ਜੀ।
ਕੀ ਕਹਿਣਾ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਸਾਰੀ ਛੱਤ ਹੀ ਡਿੱਗ ਪਈ ਜੀ। ਜਿਹੜਾ ਮੱਧ ਵਰਗੀ ਪਰਿਵਾਰ ਸੀਗਾ ਤੇ ਕੋਈ ਗਵਰਨਮੈਂਟ ਤੋਂ ਹੈਲਪ ਹੋ ਜਾਂਦਾ ਬਹੁਤ ਵਧੀਆ ਜੀ।